ਪੱਚਵੀਆਂ ਸ਼ਲੋਕ ਪਾਤਸ਼ਾਹ ਜੀ ਆਰੰਭ ਕਰਦੇ ਹਨ ਅੱਜ ਸਤਿਗੁਰੂ ਜੀ। ਸ਼ਲੋਕ ਮਹੱਲਾ ਚੌਥਾ। ਇਹ ਮਨੁਆ ਦ੍ਰਿੜ ਕਰ ਰਖੀਐ, ਗੁਰਮੁਖ ਲਾਈਐ ਚਿੱਤ। ਕਿਉ ਸਾਸ ਗਰਾਸ ਵਿਸਾਰੀਐ, ਬੈਂਡਿਆ ਉੱਠਦਿਆ ਨਿਤ। ਧੰਨ ਗੁਰੂ ਰਾਮਦਾਸ ਜੀ ਮਹਾਰਾਜ ਫਿਰ ਬਚਨ ਕਰਦੇ ਹਨ ਮਨ ਪ੍ਰਤੀ। ਇਹ ਮਨੁਆ, ਮਹਾਰਾਜ ਜੀ ਕਹਿੰਦੇ ਮਨ ਪੱਕਾ ਕਰਕੇ ਰੱਖ ਲਈਏ। ਮਹਾਰਾਜ ਜੀ ਕਹਿੰਦੇ ਪਿਆਰਿਓ ਮਨ ਪੱਕਾ ਕਰ ਲੋ, ਇਹੋ ਮਨ ਦ੍ਰਿੜ ਕਰ ਰੱਖੀਏ। ਮਹਾਰਾਜ ਜੀ ਕਹਿੰਦੇ ਜਗਿਆਸੂ ਮਨ ਨੂੰ ਦ੍ਰਿੜ ਕਰਕੇ ਰੱਖ, ਪੱਕਾ ਕਰਕੇ ਰੱਖ, ਗੁਰਮੁਖ ਲਾਈਏ ਚਿੱਤ। ਮਹਾਰਾਜ ਜੀ ਕਹਿੰਦੇ ਗੁਰਮੁਖ ਗੁਰੂ ਦੇ ਜਨ ਭਾਈ, ਗੁਰੂ ਦੇ ਵੱਲੋਂ ਕਰਕੇ ਗੁਰੂ ਦੇ ਨਾਲ ਚਿੱਤ ਜੋੜੀਏ, ਗੁਰੂ ਦੇ ਬਚਨ ਮੰਨਣ ਦੀ ਕੋਸ਼ਿਸ਼ ਕਰੀਏ। ਕਿਉਂ ਸਾਸ ਗਰਾਸ ਵਿਸਾਰੀਐ, ਬਹਿੰਦਿਆਂ ਉੱਠਦਿਆਂ ਨਿਤ। ਮਹਾਰਾਜ ਜੀ ਕਹਿੰਦੇ ਉਹਨੂੰ ਸਾਸ ਗਰਾਸ ਭਾਈ ਵਿਸਾਰੀਏ ਨਾ, ਭੁੱਲੀਏ ਨਾ, ਕੋਸ਼ਿਸ਼ ਕਰੀਏ ਚੇਤੇ ਰਹੇ ਹੋ, ਸੱਚਾ ਪ੍ਰਭੂ ਚੇਤੇ ਰਹੇ। ਸਾਸ ਗਰਾਸ ਮਹਾਰਾਜ ਜੀ ਕਹਿੰਦੇ ਸਾਹ ਚੱਲਦਿਆਂ, ਸਾਹ ਅੰਦਰ ਜਾਂਦਿਆਂ, ਸਾਹ ਬਾਹਰ ਆਉਂਦਿਆਂ, ਗਰਾਸ ਬਾਹਰ ਹੁੰਦਾ ਸਾਹ। ਮਹਾਰਾਜ ਜੀ ਕਹਿੰਦੇ ਉਹ ਚੇਤਾ ਰਹਿਣੇ ਚੇਤਾ ਰਹਿਣਾ ਚਾਹੀਦਾ ਪ੍ਰਭੂ। ਭੋਜਨ ਛਕਦਿਆਂ ਤਾਂ ਉਹਨੂੰ ਚੇਤਾ ਕਰੀਏ, ਉਹ ਚੇਤਾ ਰੱਖੀ, ਹਰ ਗਰਾਹੀ ਦੇ ਨਾਲ ਉਹਨੂੰ ਚੇਤੇ ਕਰੀਏ। ਜਲ ਛਕਦਿਆਂ ਉਹਨੂੰ ਚੇਤੇ ਕਰੀਏ, ਕੋਈ ਧੰਦਾ ਕਰਦੇ ਆ ਉਹਦਾ ਨਾਮ ਜਪੀਏ, ਵਾਹਿਗੁਰੂ ਵਾਹਿਗੁਰੂ ਕਰ ਲਈਏ। ਹਰ ਵਕਤ ਉਹ ਮਨ ਵਿੱਚ ਚੇਤੇ ਰਹਿਣਾ ਚਾਹੀਦਾ, ਨਹੀਂ ਕਿ ਰੌਲਾ ਪਾ ਕੇ ਚੇਤੇ ਕਰ ਸਕਦੇ ਆ। ਗੁਰਮੁਖਾਂ ਦੇ ਮਨ ਵਿੱਚ ਚੇਤੇ ਰਹਿੰਦਾ। ਉਹ ਕੰਮ ਤਾਂ ਕਰਦੇ ਨੇ ਕਾਰ, ਸਰੀਰ ਨਾਲ ਤਾਂ ਕਾਰ ਕਰਨੀ ਹੋਈ ਹੈ। ਖੁਦ ਗੁਰੂ ਨਾਨਕ ਮਹਾਰਾਜ ਨੇ ਕਾਰ ਕੀਤੀ, ਉਹ ਕਿਤੇ ਪਲੰਘਾਂ ਤੇ ਥੋੜਾ ਬੈਠੇ ਸੀ ਮਹਾਰਾਜ, ਉਹ ਸੱਜ ਕੇ ਬਹਿੰਦੇ ਸੀ। ਮਹਾਰਾਜ ਨੇ ਹੱਥੀਂ ਕਾਰ ਕੀਤੀ। ਗੁਰੂ ਨਾਨਕ ਮਹਾਰਾਜ ਜੀ ਨੇ ਇੰਨੇ ਸਾਲ ਖੇਤੀ ਵੀ ਕਰਕੇ ਦਿਖਾਈ। ਭਾਈ ਮਿਹਨਤ ਵੀ ਕਰੋ, ਇਹ ਨਹੀਂ ਕਿ ਆਲਸੀ ਬਣ ਕੇ ਬਹਿਣਾ ਹੈ। ਸਰੀਰ ਨੂੰ ਵੀ ਮਹਾਰਾਜ ਜੀ ਕਹਿੰਦੇ ਮਿਹਨਤ ਨਾਲ ਠੀਕ ਰੱਖੋ, ਮਿਹਨਤ ਕਰਕੇ ਪ੍ਰਸ਼ਾਦਾ ਛਕੋ, ਉੱਥੇ ਜੀਭਾਂ ਰਾਹੀਂ ਵੀ ਮਿਹਨਤ ਕਰੋ, ਉਹਨੂੰ ਜਪਦੇ ਰਹੋ। ਭੋਜਨ ਮਨ ਨੂੰ ਵੀ ਛਕਾਣਾ, ਤਨ ਨੂੰ ਵੀ ਛਕਾਣਾ, ਦੋਵਾਂ ਪੱਖਾਂ ਤੋਂ ਭੋਜਨ ਛਕਣਾ। ਸਰੀਰ ਤੰਦਰੁਸਤ ਰਹੇਗਾ, ਸੰਸਾਰੀ ਭੋਜਨ ਛਕਦੇ ਆ, ਮਨ ਤੰਦਰੁਸਤ ਰਹੇਗਾ, ਆਤਮਾ ਨਾਮ ਦਾ ਭੋਜਨ ਛਕਾਂਗੇ। ਸਾਸ ਗਰਾਸ ਮਹਾਰਾਜ ਜੀ ਕਹਿੰਦੇ ਉਹ ਵਿਸਰੇ ਨਾ, ਭੁੱਲੇ ਨਾ, ਬਹਿੰਦਿਆਂ ਉੱਠਦਿਆਂ ਸੌਂਦਿਆਂ ਹਰ ਵਕਤ ਉਹ ਚੇਤੇ, ਨਿਤਾ ਪ੍ਰਤੀ ਚੇਤੇ ਰੱਖੀਏ। ਮਰਨ ਜੀਵਨ ਕੀ ਚਿੰਤਾ ਗਈ, ਉਹ ਜੀੜਾ ਹਰ ਪ੍ਰਭ ਪਾਸ। ਫਿਰ ਮਹਾਰਾਜ ਜੀ ਕਹਿੰਦੇ ਚਿੰਤਾ ਤਿਆਗ ਦੀਏ ਮਰਨ ਜੰਮਣ ਦੀ, ਜਨਮ ਮਰਨ ਦੀ ਜਿਹੜੀ ਚਿੰਤਾ ਨਾ ਉਹ ਛੱਡ ਦਈਏ। ਮਰਨ ਜੀਵਨ ਕੀ ਚਿੰਤਾ ਤਿਆਗ ਦੀਏ। ਮਹਾਰਾਜ ਜੀ ਕਹਿੰਦੇ ਮਰਨ ਜੀਵਨ ਕੀ ਚਿੰਤਾ ਗਈ ਵੋ ਜਿਹੜਾ ਹਰ ਪ੍ਰਭ ਪਾਸ। ਜਦੋਂ ਉਹਦੇ ਕੋਲ ਜੀ ਉਹਦੇ ਕੋਲ ਆ ਵਸੇਗਾ ਨਾ, ਤੇ ਮਹਾਰਾਜ ਜੀ ਕਹਿੰਦੇ ਜਨਮ ਮਰਨ ਦੀ ਚਿੰਤਾ ਹੀ ਖਤਮ ਹੋ ਜਾਏਗੀ। ਜਿਹੜੀ ਚਿੰਤਾ ਤੈਨੂੰ ਖਾਂਦੀ ਹੈ ਕਿ ਅੱਜ ਨਹੀਂ ਯਾਰ ਕੱਲ ਮੌਤ ਨਾ ਆ ਜਾਵੇ, ਜਮਾਂ ਦਾ ਭੈ, ਮੌਤ ਦਾ ਡਰ। ਮਹਾਰਾਜ ਜੀ ਕਹਿੰਦੇ ਗੁਰਸਿੱਖਾਂ ਨੂੰ ਕਿੱਥੇ ਹੁੰਦਾ? ਗੁਰਸਿੱਖਾਂ ਨੂੰ ਤਾਂ ਹੁੰਦਾ ਹੀ ਨਹੀਂ ਉਹ ਜੰਮਣ ਮਰਨ ਦਾ ਡਰ, ਜਿਹੜਾ ਮਰਜ਼ੀ ਆ ਜਾਵੇ, ਜਦੋਂ ਮਰਜ਼ੀ ਮੌਤ ਆ ਜਾਵੇ। ਦੇਖੋ ਬਾਬਾ ਦੀਪ ਸਿੰਘ ਜੀ, ਬਾਬਾ ਜੀ ਨੇ ਹੱਥ ਤੇ ਤਲੀ ਤੇ ਰੱਖ ਲਿਆ ਸੀਸ। ਉਹਨਾਂ ਨੂੰ ਕਿਤੇ ਮੌਤ ਦਾ ਡਰ ਸੀ? ਮੌਤ ਨਾਲ ਵੀ ਜੰਗ ਕੀਤਾ, ਹੋਣੀ ਵੀ ਹਾਰ ਕੇ ਦੌੜ ਗਈ। ਉੱਥੇ ਲੋਕਾਂ ਨੇ ਤਾਂ ਜੰਗ ਦੇ ਵਿੱਚ ਫੌਜੀਆਂ ਨੇ ਤਾਂ ਦੌੜਨਾ ਹੀ ਸੀ, ਫੌਜ ਨੇ ਤਾਂ ਦੌੜਨਾ ਹੀ ਸੀ। ਜਦੋਂ ਸਿੱਖ ਇੱਕ ਗੁਰੂ ਦਾ ਪਿਆਰਾ ਸਿੱਖ ਤਲੀ ਤੇ ਸੀਸ ਰੱਖ ਰਿਹਾ, ਸਾਹਮਣੇ ਮੌਤ ਵਿਖਾਲੀ ਦਿੰਦੀ ਹੋਈ ਕੋਈ ਖੜੇਗਾ? ਫੌਜ ਆਟੋਮੈਟਿਕ ਹੀ ਦੌੜ ਗਈ। ਬਾਬਾ ਦੀਪ ਸਿੰਘ ਜੀ ਨੂੰ ਮਿਹਣਾ ਮਾਰਿਆ, ਕਹਿੰਦੇ ਬਾਬਾ ਜੀ ਤੁਸੀਂ ਤਾਂ ਕਹਿੰਦੇ ਸੀ ਵਿਕਰਮਾਂ 'ਚ ਜਾ ਕੇ ਸੀਸ ਭੇਟ ਕਰਾਂਗੇ, ਤੁਸੀਂ ਤਾਂ ਹਾਰ ਪ੍ਰਾਪਤ ਕਰ ਲਈ। ਉਸ ਵੇਲੇ ਬਾਬਾ ਦੀਪ ਸਿੰਘ ਜੀ ਦੇਖੋ ਬਜ਼ੁਰਗ ਸਰੀਰ ਹੈ ਉਹਨਾਂ ਦਾ, ਜਿਸ ਅਵਸਥਾ ਵਿੱਚ ਆਪਣੇ ਹੱਡ ਪੈਰ ਕੰਮ ਵੀ ਨਹੀਂ ਕਰਦੇ, ਉਹ ਦੇਖੋ ਕਥਨੀ ਕਥਨੀ ਦੇ ਪੂਰੇ ਸੂਰਮੇ ਸੀ ਬਾਬਾ ਦੀਪ ਸਿੰਘ। ਬਚਪਨ ਤੋਂ ਹੀ ਮਹਾਰਾਜ ਦਾ ਸੰਗ ਮਿਲ ਗਿਆ। ਭਾਈ ਦੀਪਾ ਜੀ ਕਹਿੰਦੇ ਸੀ ਤੇ ਮਹਾਰਾਜ ਨੇ ਬਾਬਾ ਦੀਪ ਸਿੰਘ ਅੰਮ੍ਰਿਤ ਛਕ ਕੇ ਬਾਬਾ ਦੀਪ ਸਿੰਘ ਜੀ ਬਣ ਗਏ। ਤੇ ਸਾਧ ਸੰਗਤ ਜੀਓ ਫਿਰ ਖੰਡਾ ਚੁੱਕ ਕੇ, ਇੰਨਾ ਭਾਰੀ ਖੰਡਾ ਦੇਖੋ ਇੱਕ ਹੱਥ ਦੇ ਵਿੱਚ ਫੜਿਆ ਹੋਇਆ, ਦੂਜੇ ਹੱਥ ਤੇ ਉਹਨਾਂ ਨੇ ਤਲੀ ਤੇ ਆਪਣਾ ਸੀਸ ਰੱਖਿਆ ਹੋਇਆ। ਰੱਖਣ ਦੀ ਦੇਰ ਸੀ, ਭਾਜੜਾਂ ਪੈ ਗਈਆਂ। ਕਹਿੰਦੇ ਯਾਰ ਇਹ ਤੇ ਮਰੇ ਹੋਏ ਵੀ ਜੰਗ ਕਰਦੇ ਹਨ, ਅਸੀਂ ਇਹਨਾਂ ਨਾਲ ਕੀ ਜੰਗ ਕਰੀਏ। ਇਹ ਗੁਰੂ ਦੇ ਸਿੱਖ ਐਸੇ ਹਨ ਜਿਹੜੇ ਮਰੇ ਹੋਏ ਵੀ ਜੰਗ ਕਰਦੇ ਹਨ। ਤੇ ਭੱਜਣਾ ਤੇ ਆਪ ਹੀ ਸੀ, ਫੌਜ ਨੂੰ ਭਾਜੜਾਂ ਪੈ ਗਈਆਂ। ਬਾਬਾ ਜੀ ਨੇ ਵਿਕਰਮਾਂ ਵਿੱਚ ਜਾ ਕੇ ਸੀਸ ਭੇਟ ਕੀਤਾ। ਅੱਜ ਦਰਸ਼ਨ ਕਰਦਿਆਂ ਉਹਨਾਂ ਦੇ ਬੁੰਗੇ ਦੇ, ਜਿੱਥੇ ਮਾਰ ਉਹਨਾਂ ਦੇ ਚੌਵੀ ਘੰਟੇ ਮਹਾਰਾਜ ਜੀ ਦੇ ਜਾਪ ਚੱਲਦੇ ਹਨ, ਲੜੀ ਚੱਲਦੀ ਹੈ ਪਾਠ ਦੀ। ਉਸ ਵਿਕਰਮਾਂ ਦੇ ਵਿੱਚ ਉਸ ਥੜਾ ਸਾਹਿਬ ਜਿੱਥੇ ਆਪਾਂ ਜਾ ਕੇ ਨੇਤਰ ਬੰਦ ਕਰਕੇ ਉਹਨਾਂ ਦੇ ਦਰਸ਼ਨ ਕਰੀਏ ਤਾਂ ਉਸੇ ਤਰ੍ਹਾਂ ਹੀ ਸੀਸ ਜਾਪੇਗਾ ਕਿ ਇੱਥੇ ਬਾਬਾ ਜੀ ਦਾ ਸੀਸ ਪਿਆ। ਅੱਜ ਵੀ ਉਹ ਕਿਤੇ ਗਏ ਥੋੜਾ ਨੇ, ਫੌਜ ਨੇ ਟੈਂਕ ਵਾੜਿਆ, ਬਾਬਾ ਜੀ ਦੀ ਜਗ੍ਹਾ ਤੇ ਟੈਂਕ ਕੱਢ ਨਹੀਂ ਸੀ ਸਕੇ। ਜਿੱਥੇ ਬਾਬਾ ਦੀਪ ਸਿੰਘ ਦਾ ਸੀਸ ਹੈ ਨਾ, ਉਹ ਦਿਨ ਆ ਰਹੇ ਹਨ ਅੱਗੇ ਇੱਕ ਤਰੀਕ ਤੋਂ ਆਰੰਭ ਹਨ ਸ਼ਹੀਦੀ ਦਿਹਾੜੇ। ਨੀਲਾ ਤਾਰਾ ਸਾਕਾ ਜੋ ਬਾਬਾ ਜਰਨੈਲ ਸਿੰਘ ਜੀ ਦੇ ਹੱਥੀਂ ਇਹ ਜੰਗ ਹੋਏ ਤੇ ਸਾਧ ਸੰਗਤ ਜੀ ਫੌਜ ਨੂੰ ਟੈਂਕ ਦਾ ਪੁਰਜਾ ਪੁਰਜਾ ਖੋਲਣਾ ਪਿਆ ਸੀ। ਉਹ ਜਗ੍ਹਾ ਤੇ ਬਾਬਾ ਦੀਪ ਸਿੰਘ ਜੀ ਜਿਹੜੀ ਜਗ੍ਹਾ ਹੈ ਨਾ ਥੜਾ ਸਾਹਿਬ, ਉੱਥੇ ਟੈਂਕ ਚਾੜਤਾ ਸੀ ਫੌਜ ਨੇ। ਤੇ ਇੱਕ ਇੱਕ ਪੁਰਜਾ ਕਰਕੇ ਕੱਢਿਆ ਸੀ, ਮੁੜ ਕੇ ਉਹ ਟੈਂਕ ਨਹੀਂ ਚੱਲਿਆ ਉਹਨਾਂ ਤੋਂ, ਕਿਉਂਕਿ ਉੱਥੇ ਹਜੇ ਵੀ ਸ਼ਹੀਦ ਸਿੰਘ ਦਾ ਪਹਿਰਾ ਹੈ ਉਹ ਜਗ੍ਹਾ ਤੇ। ਇਹ ਮਹਾਰਾਜ ਜੀ ਬਚਨ ਵੀ ਕਰਦੇ ਹਨ, ਸਤਿਗੁਰੂ ਜੀ ਇੱਥੇ ਆਪਣੀ ਰਸਨਾ ਤੋਂ ਬਚਨ ਕਰਦੇ ਹਨ, ਕਹਿੰਦੇ ਉਹ ਜਿਨ੍ਹਾਂ ਦੇ ਮਨ ਵਿੱਚ ਵਸ ਜਾਂਦਾ ਉਹ ਮਰਨ ਜੰਮਣ ਮਰਨ ਤੋਂ ਤਾਂ ਰਹਿਤ ਹੀ ਹੋ ਜਾਂਦੇ ਹਨ। ਮਰਨ ਜੀਵਨ ਕੀ ਚਿੰਤਾ ਨਹੀਂ, ਉਹ ਚਿੰਤਾ ਹੀ ਖਤਮ ਕਰ ਦਿੰਦਾ ਹੈ। ਜਿਹੜਾ ਹਰ ਪ੍ਰਭ ਪਾਸ, ਹਰੀ ਪ੍ਰਭੂ ਦੇ ਪਾਸ ਉਹ ਵਸਦੇ ਹਨ, ਜਿਉ ਭਾਵੇ ਤਿਉ ਰੱਖ ਤੂੰ, ਜਨ ਨਾਨਕ ਨਾਮ ਬਖਸ਼ ਮਹਾਰਾਜ ਕਹਿੰਦੇ ਜਿਵੇਂ ਤੂੰ ਭਾਉਨਾ ਪਾ ਪਰਮੇਸ਼ਰ ਜੀਓ, ਤਿਵੇਂ ਤੂੰ ਰੱਖਦਾ। ਜਨ ਨਾਨਕ ਨਾਮ ਮੈਨੂੰ ਨਾਨਕ ਨੂੰ ਨਾਮ ਬਖਸ਼ ਦਿਓ, ਨਾਮ ਦੀ ਪ੍ਰਾਪਤੀ ਹੋ ਜਾਵੇ। ਮਹੱਲਾ ਤੀਜਾ। ਅੱਧੇ ਤੀਜੇ ਪਾਤਸ਼ਾਹ ਜੀ ਦੇ ਸ਼ਬਦ ਆਰੰਭ ਹੁੰਦੇ ਹਨ ਜੀ। ਮਨਮੁਖ ਹੰਕਾਰੀ ਮੈਲ ਨਾ ਜਾਣੈ, ਖਿਨ ਆਗੇ ਖਿਨ ਪਿਛੈ। ਸਤਿਗੁਰੂ ਜੀ ਗੁਰੂ ਰਾਮ ਅਮਰਦਾਸ ਜੀ ਇੱਥੇ ਬਚਨ ਕਰਦੇ ਹਨ। ਉਹ ਚੌਥੇ ਪਾਤਸ਼ਾਹ ਜੀ ਦੇ ਸ਼ਲੋਕ ਸਨ, ਅੱਗੇ ਸ਼ਬਦ ਮਹਾਰਾਜ ਤੀਜੇ ਪਾਤਸ਼ਾਹ ਦੇ ਸ਼ਲੋਕਾਂ ਵਿੱਚ ਤੀਜੇ ਪਾਤਸ਼ਾਹ ਜੀ ਦੇ ਕੁਝ ਸ਼ਬਦ ਹਨ। ਸਤਿਗੁਰੂ ਜੀ ਕਹਿੰਦੇ ਮਨਮੁਖ ਹੰਕਾਰੀ ਹੁੰਦਾ, ਹੰਕਾਰ ਦੇ ਮੱਧ ਵਿੱਚ ਉਹ ਮਹਿਲ ਨੂੰ ਜਾਣਦਾ ਹੀ ਨਹੀਂ, ਦਰਸ਼ਨਾਂ ਨੂੰ। ਮਹਿਲ ਤੋਂ ਭਾਵ ਹੁੰਦਾ ਸਤਿਗੁਰੂ ਦੇ ਦਰਸ਼ਨ। ਮਹਾਰਾਜ ਜੀ ਕਹਿੰਦੇ ਉਹ ਜਾਣਦਾ ਹੀ ਨਹੀਂ, ਆਉਂਦਾ ਤਾਂ ਹੈ, ਮੱਧ ਵਿੱਚ ਆਉਂਦਾ, ਹੰਕਾਰ ਵਿੱਚ ਆਉਂਦਾ, ਮਨਮੁਖ ਬਹਿ ਤੇ ਜਾਂਦਾ ਗੁਰੂ ਦੇ ਸਾਹਮਣੇ, ਸਨਮੁਖ ਆਣ ਕੇ ਵੀ ਦਰਸ਼ਨ ਮਹਿਲ ਨਹੀਂ ਜਾਣਦਾ, ਮਹਿਲ ਨਹੀਂ ਪਾ ਸਕਦਾ, ਦਰਸ਼ਨ ਦੀ ਪ੍ਰਾਪਤੀ ਨਹੀਂ ਕਰ ਸਕਦਾ। ਖਿਨ ਆਗੇ ਖਿਨ ਪਿੱਛੇ, ਉਹ ਆਲੇ ਦੁਆਲੇ ਤੱਕਦਾ ਵਹਿੰਦਾ, ਪਰ ਉਹ ਦਰਸ਼ਨਾਂ ਤੋਂ ਵਾਂਝਾ ਰਹਿ ਜਾਂਦਾ। ਸਦਾ ਬੁਲਾਈਐ ਮੈਲ ਨਾ ਆਵੈ, ਕਿਉ ਕਰ ਦਰਗਹਿ ਸੀਜੈ। ਤੇ ਮਹਾਰਾਜ ਜੀ ਕਹਿੰਦੇ ਮਨਮੁਖ ਐਸਾ ਵੀ ਹੈ, ਉਹ ਕਦੀ ਗੁਰੂ ਦੇ ਦਰਸ਼ਨ ਨਹੀਂ ਕਰਦਾ, ਉਹਨੂੰ ਬੁਲਾ ਬੁਲਾ ਕੇ ਵੀ ਆਵਾਜ਼ਾਂ ਮਾਰ ਕੇ ਵੀ ਲਿਆਉਣਾ ਪੈਂਦਾ। ਕਹਿੰਦੇ ਆਮ ਮਨੁੱਖ ਹੈ ਜਿਹੜਾ ਉਹ ਕਈ ਵਾਰੀ ਸੰਗਤ ਤੋਂ ਪਰੇ ਰਹਿ ਜਾਂਦਾ, ਉਹਦੇ ਮਨ ਜਿਹੜਾ ਨਾ ਭਾਉਂਦਾ ਨਹੀਂ ਕਿ ਸੰਗਤ ਕਰ ਲਾਂ। ਕਈ ਵਾਰੀ ਆਮ ਮਨੁੱਖ ਨੂੰ ਆਵਾਜ਼ਾਂ ਮਾਰ ਕੇ ਲੈ ਕੇ ਆਈਦਾ ਨਾ ਵੀ ਆ ਭਾਈ ਗੁਰੂ ਘਰ ਚੱਲੀਏ, ਬਾਂਹ ਫੜ ਲਈ ਦੀ, ਚੱਲ ਯਾਰ ਅੱਜ ਤੇ ਦਰਸ਼ਨ ਕਰ ਆ, ਪਰ ਉਹ ਫਿਰ ਆਣ ਕੇ ਵੀ ਦਰਸ਼ਨ ਨਹੀਂ ਪਾ ਸਕਦਾ। ਉਹਦੀ ਸੁਰਤੀ ਬਿਰਤੀ ਘਰ ਹੀ ਟਿਕੀ ਰਹਿੰਦੀ ਇੱਕ ਦੇ ਦੋਸਤ ਮਿੱਤਰਾਂ ਵਿੱਚ, ਇਹਦੇ ਮਾਇਆ ਦੇ ਮੋਹ ਵਿੱਚ। ਤੇ ਮਹਾਰਾਜ ਜੀ ਇੱਥੇ ਕਹਿ ਰਹੇ ਨੇ ਗੁਰੂ ਅਮਰਦਾਸ ਜੀ, ਕਹਿੰਦੇ ਉਹ ਸਦਾ ਹੀ ਵਾਂਝਾ ਰਹਿ ਜਾਂਦਾ, ਸਤਿਗੁਰ ਕਾ ਮਹਿਲ ਉਹਨੂੰ ਪ੍ਰਾਪਤ ਨਹੀਂ ਹੁੰਦਾ। ਸਦਾ ਬੁਲਾਈਏ ਮਹਿਲ ਨਾ ਪਾਵੇ। ਸਦਾ ਕੋਈ ਬੁਲਾਂਦਾ ਵੀ ਹੈ ਨਾ ਦੋਸਤ ਮਿੱਤਰ, ਭਾਈ ਆ ਤੈਨੂੰ ਦਰਸ਼ਨ ਕਰਾ ਦਾਂ, ਤੈਨੂੰ ਲੈ ਜਾਵਾਂ ਗੁਰੂ ਘਰ, ਸਤਿਗੁਰ ਦੀ ਬਾਣੀ ਸੁਣਾ ਲਿਆਵਾਂ, ਉਹ ਜਵਾਬ ਹੀ ਦਿੰਦਾ ਯਾਰ ਛੱਡ ਪਰਾਂ, ਉੱਥੇ ਢਾਣੀ ਖੜੀ ਹੈ ਦੋਸਤ ਮਿੱਤਰਾਂ ਦੀ, ਉੱਥੇ ਜਾ ਕੇ ਇੱਕ ਸੰਗਤ ਕਰ ਲਾਂ। ਉਹਦੀ ਬਿਰਤੀ ਸੁਰਤੀ ਉੱਥੇ ਟਿਕੀ ਹੁੰਦੀ ਹੈ। ਯਾਰ ਅੱਜ ਖੁੰਝ ਜੇਗੀ ਕੋਈ ਸੰਗਤ, ਕਿਸੇ ਦੀ ਕੋਈ ਗੱਲਬਾਤ, ਕੋਈ ਈਰਖਾ ਚੁਗਲੀ ਕਰਨੀ ਹੁੰਦੀ ਹੈ, ਉਹ ਗੁਰੂ ਦੀ ਸੰਗਤ ਨੂੰ ਨਹੀਂ ਚੰਗਿਆ ਸਮਝਦਾ। ਮਹਾਰਾਜ ਜੀ ਕਹਿੰਦੇ ਉੱਥੇ ਵੀ ਬਾਂਹ ਛੁਡਾ ਕੇ ਭੱਜਦਾ ਹੈ। ਤੇ ਮਹਾਰਾਜ ਜੀ ਕਹਿੰਦੇ ਉੱਥੇ ਵੀ ਉਹ ਦਰਸ਼ਨ ਨਹੀਂ ਪਾ ਸਕਦਾ, ਸੰਗਤ ਨਹੀਂ ਕਰ ਸਕਦਾ। ਸਦਾ ਬੁਲਾਈਏ ਮਹਿਲ ਨਾ ਆਵੇ, ਕਿਉ ਕਰ ਦਰਗਹਿ ਸੀਜੇ। ਉਹ ਦਰਗਾਹ ਵਿੱਚ ਵੀ ਫਿਰ ਮਹਾਰਾਜ ਜੀ ਕਹਿੰਦੇ ਬਾਹਰ ਕੱਢ ਦਿੱਤਾ ਜਾਂਦਾ। ਸਤਿਗੁਰ ਕਾ ਮਹਿਲ ਵਿਰਲਾ ਜਾਣੈ, ਸਦਾ ਰਹੇ ਕਰ ਜੋੜ। ਮਹਾਰਾਜ ਜੀ ਕਹਿੰਦੇ ਗੁਰੂ ਦੇ ਦਰਸ਼ਨ ਕੋਈ ਵਿਰਲਾ ਪਾਉਂਦਾ, ਸਤਿਗੁਰ ਕਾ ਮਹਿਲ ਵਿਰਲਾ ਜਾਣੈ। ਜਿਹਨੂੰ ਇਹਦੇ ਨਾਲ ਜਾਣ ਪਛਾਣ ਹੁੰਦੀ ਹੈ, ਜਿਹਨੂੰ ਇਹਦੀ ਮਹਾਰਾਜ ਜੀ ਦੀ ਬਾਣੀ ਨਾਲ ਪ੍ਰੇਮ ਹੁੰਦਾ, ਕੋਈ ਸਤਿਗੁਰ ਦੇ ਦਰਸ਼ਨ ਉਹਨੂੰ ਹੀ ਭਾਉਂਦੇ ਹਨ, ਚੰਗੇ ਲੱਗਦੇ ਹਨ। ਸਦਾ ਰਹੇ ਕਰ ਜੋੜ। ਮਹਾਰਾਜ ਜੀ ਕਹਿੰਦੇ ਉਹ ਸਦਾ ਉਹਦੇ ਨਾਲ ਜੁੜਿਆ ਰਹਿੰਦਾ। ਆਪਣੀ ਕਿਰਪਾ ਕਰੇ ਹਰ ਮੇਰਾ, ਨਾਨਕ ਲਏ ਬਹੋੜ। ਆਪਣੀ ਮਹਾਰਾਜ ਜੀ ਕਹਿੰਦੇ ਕਿਰਪਾ ਧਾਰ ਦੇਵੋ। ਸਤਿਗੁਰੂ ਜੀ ਬੇਨਤੀ ਕਰਦੇ ਹਨ, ਆਪਣੀ ਕਿਰਪਾ ਕਰੇ ਹਰ ਮੇਰਾ, ਹਰੀ ਜੇ ਕਿਰਪਾ ਕਰਦੇ ਨੇ ਪ੍ਰਭੂ, ਨਾਨਕ ਲੇਹੋ ਬਹੋੜ। ਨਾਨਕ ਉਹ ਬਹੋੜ, ਮਹਾਰਾਜ ਜੀ ਕਹਿੰਦੇ ਵੌੜ ਜੂਨਾਂ ਤੋਂ ਬਚਾ ਲੈਂਦੇ ਹਨ। ਪੌੜੀ ਪੌੜੀ ਆਰੰਭ ਕਰਦੇ ਨੇ ਪਾਤਸ਼ਾਹ ਜੀ, ਸਾਖ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੈ। ਪੌੜੀ ਦੇ ਵਿੱਚ ਮਹਾਰਾਜ ਜੀ ਬਚਨ ਕਰਦੇ ਹਨ। ਇਹ ਸ਼ਬਦ ਵੀ ਆਮ ਰਾਗੀ ਸਿੰਘ ਪੜ੍ਹਦੇ ਹਨ, ਸੇਵਾ ਪ੍ਰਥਾਏ। ਮਹਾਰਾਜ ਜੀ ਕਹਿੰਦੇ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ। ਜੇ ਉਹ ਸੇਵਾ ਕੀਤੀ ਮਹਾਰਾਜ ਜੀ ਕਹਿੰਦੇ ਸਫਲ ਹੁੰਦੀ ਹੈ ਜੇ ਸਤਿਗੁਰੂ ਨੂੰ ਅਸੀਂ ਖੁਸ਼ ਕਰ ਲਈਏ। ਖੁਸ਼ ਕਿਸ ਤਰ੍ਹਾਂ ਹੁੰਦੇ ਸਤਿਗੁਰੂ ਜੀ? ਜੇ ਮਨ ਵੀ ਉੱਥੇ ਹਾਜ਼ਰ ਕਰਕੇ ਸੇਵਾ ਕਰੀਏ, ਫੁਰਨਿਆਂ ਤੋਂ ਰਹਿਤ ਸੇਵਾ ਕਮਾਈਏ, ਕਦੀ ਕੋਈ ਬਹੁਤਾ ਲਾਲਚ ਨਾ ਕਰੀਏ, ਨੇਤਾ ਪ੍ਰਤੀ ਨਿਤ ਬਣਾ ਲਈਏ ਨਿਤਨੇਮ। ਜਿਵੇਂ ਨਿਤ ਨਿਤਨੇਮ ਦਾ ਭਾਵ ਅਰਥ ਇਹ ਹੁੰਦਾ ਕਿ ਨੇਤਾ ਪ੍ਰਤੀ ਜਿਹੜਾ ਕੰਮ ਕੀਤਾ ਜਾਏ ਉਸ ਟਾਈਮ, ਉਸ ਘੜੀ ਡੇਲੀ ਕੰਮ ਕੀਤਾ ਜਾਏ, ਉਹਨੂੰ ਨਿਤਨੇਮ ਕਹਿੰਦੇ ਹਨ। ਤੇ ਮਹਾਰਾਜ ਜੀ ਕਹਿੰਦੇ ਨੇਤਾ ਪ੍ਰਤੀ ਜੇ ਕੋਈ ਸੇਵਾ ਕਮਾਉਂਦਾ, ਫੁਰਨਿਆਂ ਤੋਂ ਰਹਿਤ ਉਹਦੇ ਦਰ ਦੀ ਸੇਵਾ ਕਰਦਾ, ਉਹ ਮਾਲਕ ਨੂੰ, ਹਰੀ ਨੂੰ ਸਤਿਗੁਰੂ ਜੀ ਕਹਿੰਦੇ ਚੰਗੀ ਲੱਗਦੀ ਹੈ, ਭਾ ਜਾਂਦੀ ਹੈ ਭਾਈ। ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੈ। ਜੇ ਸਤਿਗੁਰ ਨੂੰ ਖੁਸ਼ ਕਰ ਲਿਆ ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ। ਫਿਰ ਮਹਾਰਾਜ ਜੀ ਕਹਿੰਦੇ ਪਾਪ ਜਿਹੜੇ ਨੂੰ ਟੁੱਟ ਜਾਂਦੇ ਹਨ। ਜਾਂ ਸਤਿਗੁਰ ਨੂੰ ਖੁਸ਼ ਕਰ ਲਿਆ ਨਾ, ਜਾਂ ਸਤਿਗੁਰ ਕਾ ਮਨ ਮੰਨਿਆ। ਸਤਿਗੁਰ ਨੂੰ ਮਹਾਰਾਜ ਜੀ ਕਹਿੰਦੇ ਸੇਵਾ ਕਮਾ ਕੇ, ਜਿਵੇਂ ਭਾਈ ਆਦਮ ਨੇ ਖੁਸ਼ ਕਰ ਲਿਆ ਸੀ ਨਾ, ਸੱਤਰ ਸਾਲ ਦੀ ਉਮਰ ਦੇ ਵਿੱਚ ਪੁੱਤਰ ਦੀ ਦਾਤ ਮਿਲੀ, ਭਾਈ ਭਗਤੂ ਜੀ ਦੀ ਪ੍ਰਾਪਤੀ ਹੋਈ। ਪੀਰਾਂ ਦੇ ਵੀ ਮੜੀਆਂ ਤੇ ਵੀ ਜਾ ਕੇ ਸਿਰ ਰਗੜੇ। ਇੰਨੀ ਧਨ ਦੌਲਤ, ਘਰ ਜ਼ਿਮੀਂਦਾਰ ਸਨ, ਮੱਝਾਂ ਸਨ, ਕਾਰੋਬਾਰ ਸੀ, ਜਾਇਦਾਦ ਸੀ, ਪੀਰ ਵੀ ਬਣਾ ਲਿਆ ਘਰ ਵਿੱਚ, ਉਹਨੂੰ ਵੀ ਜੋਤਾਂ ਜਗਾਈਆਂ, ਦੀਵੇ ਬਾਲੇ, ਮੜੀਆਂ ਤੇ ਕਹਿਣਾ, ਕਿਸੇ ਮੜੀਆਂ ਤੇ ਚਲੇ ਜਾਣਾ ਕਿ ਪੁੱਤਰ ਮਿਲ ਜਾਵੇ, ਘਰ-ਬਾਰ ਕੋਈ ਸਾਂਭ ਲਵੇ, ਪੁੱਤ ਘਰ ਦਾ ਚਿਰਾਗ ਜਗਦਾ ਰਹੇ। ਸੱਤਰ ਸਾਲ ਦੀ ਆਯੂ ਹੋ ਗਈ, ਕਿਤੋਂ ਨਹੀਂ ਮਿਲਿਆ, ਕਿਉਂਕਿ ਕਰਮਾਂ ਦੀ ਲਿਖਤ ਦੇ ਮੁਤਾਬਕ ਸੰਸਾਰ ਵਿੱਚ ਆਪਾਂ ਨੂੰ ਇਹ ਚੀਜ਼ਾਂ ਪ੍ਰਾਪਤ ਹੁੰਦੀਆਂ ਹਨ। ਤੇ ਪਿਆਰਿਓ, ਫਿਰ ਮਹਾਰਾਜ ਦਾ ਮੇਲ ਹੋਇਆ, ਸਤਿਗੁਰੂ ਦੇ ਚਰਨਾਂ ਨਾਲ ਜਦੋਂ ਜੁੜਿਆ ਭਾਈ ਆਦਮ ਜੀ ਉਹਨਾਂ ਦੇ ਬਣ ਕੇ ਰਹਿ ਗਏ। ਲੋਕਾਂ ਨੇ ਕਹਿਣਾ ਸ਼ੁਰੂ ਕਰਤਾ ਪਾਗਲ ਹੋ ਗਿਆ।
ਫਿਰ ਜਦੋਂ ਲੋਕ ਪਾਗਲ ਕਹਿਣ ਲੱਗ ਜਾਂਦੇ ਨੇ, ਉਦੋਂ ਮਹਾਰਾਜ ਦਾ ਹੋ ਜਾਂਦਾ ਉਹ ਮਨੁੱਖ। ਲੋਕਾਂ ਨੇ ਕਿਹਾ ਤਾਂ ਪਾਗਲ ਹੋ ਗਿਆ, ਜਾਇਦਾਦ ਵੀ ਵੇਚਤੀ, ਮਾਲ ਡੰਗਰ ਵੀ ਵੇਚਤਾ, ਘਰ ਜਿੰਨੇ ਡੰਗਰ ਸਨ ਪਸ਼ੂ ਸਨ ਵੇਚਤੇ, ਜਾਇਦਾਦ ਵੀ ਵੇਚਣੀ, ਲੋਕਾਂ ਵਿੱਚ ਵੰਡ ਤੇ, ਮਾਇਆ ਲੋਕਾਂ ਵਿੱਚ ਵੰਡਣੀ ਸ਼ੁਰੂ ਕਰਤੀ। ਲੋਕ ਕਹਿੰਦੇ ਜਿਨ੍ਹਾਂ ਪੀਰਾਂ ਦੀਆਂ ਜਗ੍ਹਾ ਭੰਨੀਆਂ ਨਾ, ਕਬਰਾਂ ਪੀਰ ਭੰਨਿਆਂ ਨੂੰ, ਉਹ ਪੀਰ ਇਹਨਾਂ ਦੇ ਇਹਨਾਂ ਤੇ ਚੜ੍ਹ ਗਏ ਨੇ, ਪੀਰਾਂ ਦਾ ਪੀਰ ਹਾਵੀ ਹੋ ਗਏ ਹਨ, ਇਹਨੂੰ ਚੰਬੜ ਗਏ ਹਨ, ਪੀਰੇ ਆਦਮ ਸਿੰਘ ਜੀ ਨਹੀਂ ਬਚਦਾ ਹੁਣ। ਕਹਿੰਦੇ ਪਾਗਲ ਹੋ ਗਿਆ ਤਾਂ ਘਰ-ਬਾਰ ਵੇਚੀ ਜਾਂਦਾ, ਧਨ ਦੌਲਤ ਵੇਚੀ ਜਾਂਦਾ, ਸਾਰਾ ਕੁਝ ਹੀ ਵੇਚਤਾ, ਗਰੀਬ ਹੋ ਗਿਆ। ਗਰੀਬ ਹੋ ਕੇ ਉਹਦੇ ਚਰਨਾਂ ਤੇ ਗਿਆ ਗੁਰੂ ਮਹਾਰਾਜ ਦੇ। ਸਾਰੀ ਜਾਇਦਾਦ ਜਦੋਂ ਖਤਮ ਹੋ ਗਈ, ਜਾ ਕੇ ਬਹਿ ਗਏ ਮੀਆਂ ਬੀਬੀ ਦੋਵੇਂ, ਪਤਨੀ ਵੀ। ਕਈ ਸਾਲ ਸੇਵਾ ਕੀਤੀ ਫੁਰਨਿਆ ਰਹਿਤ, ਸੱਤਰ ਸਾਲ ਦੀ ਆਯੂ, ਮਨ ਤੇ ਤਨ ਦੇ ਵਿੱਚ ਹੀ ਉਹਦਾ ਵਾਸ ਹੋ ਗਿਆ, ਰਿੱਧੀਆਂ ਸਿੱਧੀਆਂ ਮਿਲ ਗਈਆਂ। ਹੁਣ ਚਾਹ ਹੀ ਨਿਰੀ ਪੁੱਤਰ ਧੀ ਦੀ। ਐਂ ਜਾਪਦਾ ਕਿ ਮਹਾਰਾਜ ਦੀ ਦਰਸ਼ਨਾਂ ਦੀ ਤਾਂਘ ਵੱਧਦੀ ਗਈ, ਸੰਸਾਰੀ ਫੁਰਨੇ ਖਤਮ ਹੁੰਦੇ ਗਏ। ਤੇ ਅੱਜ ਗੁਰੂ ਮਹਾਰਾਜ ਨੇ ਆਵਾਜ਼ ਮਾਰੀ, ਕਹਿੰਦੇ ਭਾਈ ਆਦਮ ਜੀ ਕੀ ਚਾਹੀਦਾ? ਜੋ ਮਨੋਰਥ ਲੈ ਕੇ ਆਏ ਸੀ, ਮਹਾਰਾਜ ਨੂੰ ਪਤਾ ਹੁੰਦਾ ਕਿ ਕਿਹੜੇ ਮਨੋਰਥ ਕਰਕੇ ਕਢਾ ਰਿਹਾ। ਤੇ ਸਤਿਗੁਰੂ ਜੀ ਨੇ ਆਵਾਜ਼ ਮਾਰੀ, ਭਾਈ ਆਦਮ ਜੀ ਕੀ ਚਾਹੀਦਾ ਸੀ, ਕਿਹਦੇ ਕਰਕੇ ਸੇਵਾ ਕਰਨ ਆਏ ਸੀ, ਇੰਨੇ ਸਾਲ ਹੋ ਗਏ ਕੁਝ ਮੰਗਿਆ ਹੀ ਨਹੀਂ। ਉਸ ਵੇਲੇ ਨੀਵੀਂ ਪਾ ਲਈ, ਕਹਿੰਦੇ ਹੁਣ ਤਾਂ ਬਜ਼ੁਰਗਾਂ ਸੱਤਰ ਸਾਲ ਦੀ ਉਮਰ ਹੈ, ਜੇ ਬੇਟੇ ਦੀ ਦਾਤ, ਬੱਚੇ ਦੀ ਦਾਤ ਮੰਗਾਂਗਾ ਦੁਨੀਆ ਹੱਸੇਗੀ, ਸੰਗਤ ਬੈਠੀ ਹੈ ਤੇ ਭਰਿਆ ਹੋਇਆ ਦੀਵਾਨ ਹੈ ਤੇ ਕਿਸੇ ਦੇ ਸਾਹਮਣੇ ਸ਼ਰਮਿੰਦਗੀ ਪ੍ਰਾਪਤ ਹੋਈ। ਤੇ ਨੀਵੀਂ ਪਾ ਕੇ ਹੱਥ ਜੋੜ ਤੇ ਕਹਿੰਦੇ ਮਹਾਰਾਜ ਜੀ ਕੁਝ ਨਹੀਂ ਚਾਹੀਦਾ, ਤੁਹਾਡੇ ਦਰ ਘਰ ਤੋਂ ਸਾਰਾ ਕੁਝ ਮਿਲ ਗਿਆ, ਹੁਣ ਭੁੱਖ ਇੱਛਾ ਹੀ ਖਤਮ ਹੋ ਗਈ ਹੈ। ਤੇ ਮਹਾਰਾਜ ਜੀ ਤਾਂ ਜਾਣਦੇ ਸੀ। ਸਤਿਗੁਰੂ ਜੀ ਕਹਿੰਦੇ ਭਾਈ ਕੱਲ੍ਹ ਨੂੰ ਬੀਬੀ ਜੀ ਨੂੰ ਬੁਲਾ ਕੇ ਲਿਆਇਓ, ਪਤਨੀ ਨੂੰ। ਦੂਜੇ ਦਿਨ ਭਾਈ ਸਾਹਿਬ ਜੀ ਪਤਨੀ ਨੂੰ ਲੈ ਕੇ ਆਏ। ਪਤਨੀ ਨੇ ਜਦੋਂ ਸਵਾਲ ਕੀਤਾ ਮਹਾਰਾਜ ਨੇ, ਕਹਿੰਦੇ ਭਾਈ ਬੀਬਾ ਕਿਹੜਾ ਮਨੋਰਥ ਸੀ ਜਿਹਦੇ ਕਰਕੇ ਸੇਵਾ ਕਮਾਈ, ਇੰਨਾ ਲੰਬਾ ਸੇਵਾ ਸੇਵਾ ਕੀਤੀ, ਤੁਹਾਡੇ ਤੋਂ ਗੁਰੂ ਪਰਮੇਸ਼ਰ ਖੁਸ਼ ਹੈ, ਜੋ ਵੀ ਮੰਗੋਗੇ ਗੁਰੂ ਮਹਾਰਾਜ ਦੇਣਗੇ, ਪਰਮੇਸ਼ਰ ਜੀ ਦੇਣਗੇ, ਅੱਜ ਮੰਗ ਲਓ। ਤੇ ਉਸ ਵੇਲੇ ਮਾਤਾ ਜੀ ਨੇ ਵਚਨ ਕੀਤਾ, ਕਹਿੰਦੇ ਸਤਿਗੁਰੂ ਜੀ ਅਸੀਂ ਤਾਂ ਬੜੇ ਦੇਵੀ ਦੇਵਤੇ ਧਿਆਏ, ਸਾਡੇ ਘਰ ਔਲਾਦ ਨਹੀਂ ਸੀ, ਜਵਾਨੀ ਤੋਂ ਹੀ ਔਲਾਦ ਦੀ ਪ੍ਰਾਪਤੀ ਨਹੀਂ ਹੋਈ, ਸਾਰੀ ਜ਼ਿੰਦਗੀ ਗੁਜ਼ਰ ਗਈ, ਕੋਈ ਪੀਰ ਪੈਗੰਬਰ ਨਹੀਂ ਛੱਡਿਆ। ਤੇ ਮਹਾਰਾਜ ਜੀ ਹੱਸ ਪਏ, ਕਹਿੰਦੇ ਬੀਬਾ ਜੀ ਤੁਹਾਡੇ ਮੱਥੇ ਦੀ ਲਿਖਤ ਤੇ ਤਾਂ ਕੋਈ ਦਾਤ ਹੀ ਨਹੀਂ ਹੈਗੀ, ਸੰਤਾਨ ਦੀ ਪ੍ਰਾਪਤੀ ਨਹੀਂ ਹੈਗੀ, ਇੰਨੇ ਸਾਲ ਤੁਹਾਡੇ ਲੰਘ ਗਏ ਠੀਕ ਹੈ, ਪਰ ਸੰਤਾਨ ਦੀ ਪ੍ਰਾਪਤੀ ਲਿਖਤ 'ਚ ਨਹੀਂ ਹੈ, ਲੇਖੇ ਤੋਂ ਬਿਨਾਂ, ਮੱਥੇ ਦੀ ਲਿਖਤ ਤੋਂ ਬਿਨਾਂ ਕੋਈ ਨਹੀਂ ਕੁਝ ਦੇ ਸਕਦਾ।
ਸਤਿਗੁਰੂ ਜੀ ਹੱਸ ਪਏ, ਕਹਿੰਦੇ ਬੇਟਾ ਪਰ ਤੁਸੀਂ ਸੇਵਾ ਹੀ ਇੰਨੀ ਕੀਤੀ ਹੈ, ਸੱਚੇ ਮਨ ਦੇ ਨਾਲ ਫੁਰਨਿਆਂ ਰਹਿਤ ਗੁਰੂ ਘਰ ਪਰਮੇਸ਼ਰ ਦੇ ਘਰ ਵਿੱਚੋਂ ਕੋਈ ਖਾਲੀ ਨਹੀਂ ਜਾਂਦਾ। ਐ ਐ ਸਮਝ ਲਓ ਜਿਹੜਾ ਸਾਡੇ ਘਰ ਪੁੱਤਰ ਹੋਣਾ ਸੀ ਉਹ ਤੁਹਾਡੇ ਘਰ ਹੋਏਗਾ। ਮਹਾਰਾਜ ਨੇ ਆਪਣੀ ਅਰਦਾਸ ਕਰਕੇ ਪਰਮੇਸ਼ਰ ਜੀ ਪ੍ਰਮਾਤਮਾ ਅੱਗੇ ਅਰਦਾਸ ਕਰਕੇ ਜਿਹੜਾ ਆਪਣੇ ਘਰ ਸੁਪੁੱਤਰ ਜਨਮ ਲੈਣਾ ਸੀ ਭਾਈ ਭਗਤੂ ਜੀ, ਉਹ ਭਾਈ ਆਦਮ ਜੀ ਨੂੰ ਬਖਸ਼ਦਾ। ਉਸ ਵੇਲੇ ਬੇਨਤੀ ਕੀਤੀ, ਕਹਿੰਦੇ ਭਾਈ ਸਾਹਿਬ ਜੀ ਇਸ ਵੇਲੇ ਬੱਚਾ ਹੋਏ, ਬੇਟਾ ਹੋਏ, ਸੰਤਾਨ ਦੀ ਪ੍ਰਾਪਤੀ ਹੋਏ, ਉਸ ਦੇ ਉਸ ਦੇ ਇੱਕ ਪੱਟ ਦੇ ਉੱਤੇ ਮੋਹਰ ਦਾ ਨਿਸ਼ਾਨ ਹੋਏਗਾ, ਉਹਦਾ ਨਾਮ ਭਾਈ ਭਗਤੂ ਰੱਖਣਾ, ਜਿਹਦੀ ਅੰਸ਼ ਬੰਸ਼ ਦੇ ਵਿੱਚੋਂ ਸੂਰਮੇ ਪੈਦਾ ਹੋਣਗੇ। ਇਸੇ ਤਰ੍ਹਾਂ ਹੀ ਹੋਇਆ, ਇਸ ਵੇਲੇ ਸਾਲ ਬੀਤਿਆ, ਭਾਈ ਆਦਮ ਜੀ ਦੇ ਘਰ ਸੁਪੁੱਤਰ ਨੇ ਜਨਮ ਲਿਆ ਤੇ ਸਾਧ ਸੰਗਤ ਜੀ ਉਹ ਉਹਦਾ ਨਾਮ ਭਾਈ ਭਗਤੂ ਰੱਖਿਆ ਗਿਆ। ਭਾਈ ਸਾਹਿਬ ਜੀ ਨੇ ਤੱਕਿਆ ਜਦੋਂ ਪੱਟ ਤੇ ਉਸੇ ਤਰ੍ਹਾਂ ਮੋਹਰ ਦਾ ਮਹਾਰਾਜ ਜੀ ਦੀ ਮਿਹਰ ਦਾ ਨਿਸ਼ਾਨ ਸੀ। ਸਾਧ ਸੰਗਤ ਜੀ ਉਹ ਐਸੀ ਕਿਰਪਾ ਮਹਾਰਾਜ ਦੇ ਘਰ ਹੈ, ਜਿਨ੍ਹਾਂ ਦੇ ਕਰਮਾਂ ਦੇ ਵਿੱਚ ਮਿੱਥੇ ਦੀ ਲਿਖਤ ਵੀ ਮਿੱਟੀ ਹੋਵੇ ਉਹ ਮਹਾਰਾਜ ਜੀ ਦੁਬਾਰਾ ਕਿਰਪਾ ਕਰ ਦਿੰਦੇ ਹਨ। ਇਹਦੇ ਘਰ ਕੋਈ ਦੇਰ ਤਾਂ ਅੰਧੇਰ ਨਹੀਂ ਹੈ, ਸਦਾ ਹੀ ਮਨ ਤੇ ਤਨ ਕਰਕੇ ਕੋਈ ਉੱਭੀ ਸੇਵਾ ਕਮਾਉਂਦਾ, ਉੱਥੇ ਮਹਾਰਾਜ ਜੀ ਕਿਰਪਾ ਧਾਰਦੇ ਹਨ। ਮਹਾਰਾਜ ਜੀ ਇੱਥੇ ਬਚਨ ਵੀ ਕਰਦੇ ਹਨ ਗੁਰੂ ਅਮਰਦਾਸ ਜੀ, ਆ ਸਤਿਗੁਰ ਕਾ ਮਨ ਮੰਨਿਆ ਆ ਪਾਪ ਕਸੰਬਲ ਭੰਨੇ। ਪਾਪ ਮਹਾਰਾਜ ਜੀ ਕਹਿੰਦੇ ਕੱਟ ਦਿੰਦੇ ਹਨ। ਕਸੰਬਲ ਜਿਹੜਾ ਪਾਪਾਂ ਦਾ ਘੜਾ ਹੁੰਦਾ ਫੁੱਟ ਜਾਂਦਾ, ਉਹ ਢਹਿ ਜਾਂਦਾ ਅਤੇ ਮਨ ਸੁੰਦਰ, ਮਨ ਕਾਇਆ ਸੁੰਦਰ ਬਣ ਜਾਂਦੀ ਹੈ। ਉਪਦੇਸ਼ ਜੇ ਦਿੱਤਾ ਸਤਿਗੁਰੂ ਸੋ ਸੁਣਿਆ ਸਿੱਖੀ ਕੰਨੇ। ਮਹਾਰਾਜ ਕਹਿੰਦੇ ਜਦੋਂ ਗੁਰਮੁਖ ਉਹਦਾ ਉਪਦੇਸ਼ ਨੂੰ ਧਾਰਨ ਕਰਦਾ, ਸਤਿਗੁਰਾਂ ਦੇ ਉਪਦੇਸ਼ ਨੂੰ ਸੁਣਦਾ ਹੈ ਤੇ ਸਿੱਖਿਆ ਲੈਂਦਾ, ਉਹਦੇ ਤੋਂ ਮੰਨਦਾ ਹੈ। ਜਿਨ ਸਤਿਗੁਰ ਕਾ ਭਾਣਾ ਮੰਨਿਆ ਜਿਨ ਚੜੀ ਚਵਗਨ ਮੰਨੇ। ਜਿਨ੍ਹਾਂ ਨੇ ਮਹਾਰਾਜ ਜੀ ਕਹਿੰਦੇ ਹੁਕਮ ਮੰਨ ਕੇ ਉਹਦਾ ਭਾਣਾ ਮੰਨਿਆ, ਉਹਨਾਂ ਨੂੰ ਦਿਨ ਰਾਤ ਚੌਗਣੀ ਮਹਾਰਾਜ ਜੀ ਕਹਿੰਦੀ ਉਹਨਾਂ ਤੇ ਸੱਚੀ ਪੌਲ ਚੜ ਗਈ। ਦਿਨ ਰਾਤ ਮਹਾਰਾਜ ਜੀ ਕਹਿੰਦੇ ਜਿਨ੍ਹਾਂ ਨੇ ਉਹਨੂੰ ਧਿਆਉਣਾ ਕੀਤਾ, ਉਹਦੇ ਭਾਣੇ ਵਿੱਚ ਰਹੇ, ਚੜੀ ਚਵਗਣ ਵਾਣੇ ਦਿਨੋਂ ਦਿਨ ਰਾਤ ਮਹਾਰਾਜ ਜੀ ਕਹਿੰਦੇ ਉਹਨਾਂ ਦੀ ਮਹਿਮਾ, ਉਹਨਾਂ ਦੀ ਬਰਕਤਾਂ ਵੱਧਦੀਆਂ ਰਹੀਆਂ। ਇਹ ਚਾਲ ਨਿਰਾਲੀ ਗੁਰਮੁਖੀ ਗੁਰ ਦੇਖਿਆ ਸੁਨ ਮਨ ਭਿੰਨੇ। ਅਖੀਰਲੀ ਤੁਕ ਵਿੱਚ ਪਾਤਸ਼ਾਹ ਜੀ ਬਚਨ ਕਰਦੇ ਹਨ, ਕਹਿੰਦੇ ਉਹਨਾਂ ਦੀ ਚਾਲ ਨਿਰਾਲੀ ਹੋ ਜਾਂਦੀ ਹੈ। ਭਗਤਾਂ ਕੀ ਚਾਲ ਨਿਰਾਲੀ, ਆਲਾ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਪਾਤਸ਼ਾਹ ਜੀ ਕਹਿੰਦੇ ਚਾਲ ਨਿਰਾਲੀ ਗੁਰਮੁਖੀ, ਗੁਰਮੁਖਾਂ ਦੀ ਚਾਲ ਨਿਰਾਲੀ ਹੋ ਜਾਂਦੀ ਹੈ। ਗੁਰ ਦੀਖਿਆ ਸੁਣ ਮਨ ਭਿੰਨੇ। ਮਹਾਰਾਜ ਜੀ ਕਹਿੰਦੇ ਗੁਰੂ ਦੀ ਦੀਖਿਆ, ਦੀਖਿਆ ਤੋਂ ਭਾਵ ਕਿ ਗੁਰੂ ਦਾ ਉਪਦੇਸ਼ ਸੁਣ ਕੇ ਮੰਨ ਲੈਂਦੇ ਹਨ, ਉਹ ਮਨ ਉਹਦੇ ਚਰਨਾਂ ਵਿੱਚ ਟਿਕਾ ਲੈਂਦੇ ਹਨ। ਇਸ ਕਰਕੇ ਉਹਨਾਂ ਦੀ ਦੁਨੀਆ ਨਾਲੋਂ ਚਾਲ ਵੱਖਰੀ, ਭਗਤਾਂ ਦੀ ਚਾਲ ਨਿਰਾਲੀ। ਇਹ ਮਹਾਰਾਜ ਜੀ ਦੇ ਅੱਜ ਦੇ ਸ਼ਬਦ ਦੀ ਵਿਚਾਰ ਹੈ। ਗੁਰੂ ਰਾਮਦਾਸ ਮਹਾਰਾਜ ਜੀ ਅਤੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਸ਼ਲੋਕ ਪੌੜੀਆਂ ਹਨ। ਸਤਿਗੁਰੂ ਜੀ ਕਿਰਪਾ ਕਰਨ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਸਦਾ ਹੀ ਬਾਣੀ ਪੜ੍ਹਦੇ ਵਿਚਾਰਦੇ ਜੀ ਨੇਕਾਂ ਹੀ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ ਲੈਣ ਜੀ। ਆਈਆਂ ਸਮੂਹ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।